ਕੁੜਤੇ ਪਜਾਮੇ ਦੇ ਵਿੱਚ ਜਿਹੜਾ ਅੱਜ ਕੱਲ੍ਹ ਚੱਲ ਰਿਹਾ, ਸਾਰਿਆਂ ਨੇ ਟ੍ਰੈਂਡਿੰਗ 'ਚ ਤੇ ਸਾਰੇ ਸਾਰੀਆਂ ਵੈਰਾਈਟੀ ਆਪਣੇ ਤੋਂ ਸਾਰੀਆਂ ਅਵੇਲੇਬਲ ਆ।
ਹੂੰ ਠੀਕ ਹੈ ਜੀ, ਠੀਕ ਹੈ ਜੀ,
ਨਾਲੇ ਸਾਰੇ ਹੀ ਕੱਪੜਿਆਂ ਦੇ ਬੇਸ ਅਲੱਗ-ਅਲੱਗ ਮਿਲਣਗੇ। ਜਿਵੇਂ ਤੁਸੀਂ ਜਾਣਦੇ ਹੋ ਕਿ ਮੁੰਡੇ ਜਾਗੋ ਵਗੈਰਾ ਜਾਂ ਹੋਰ ਫੰਕਸ਼ਨ ਲਈ ਦੂਰ ਦੂਰ ਜਾਂਦੇ ਆ ਲੈਣ ਲਈ, ਪਰ ਉਹ ਸਾਰੀਆਂ ਚੀਜ਼ਾਂ ਹੁਣ ਆਪਾਂ ਤੁਹਾਡੇ ਆਪਣੇ ਸ਼ਹਿਰ ਜਗਰਾਉਂ ਵਿੱਚ ਸਾਰੀਆਂ ਹੀ ਪੂਰੀਆਂ ਕਰਵਾਈਆਂ।
ਹੂੰ ਹੂੰ ਠੀਕ ਹੈ ਜੀ,
ਬਿਲਕੁਲ ਹੀ ਡਿਫਰੈਂਟ ਆ। ਨਾਲੇ ਮੇਨ ਇਹਦੀ ਖਾਸੀਅਤ ਇਹ ਹੈ, ਇਹ ਰਿੰਕਲ ਫ੍ਰੀ ਆ। ਨਹੀਂ ਤੇ ਆਮ ਮੁੰਡੇ ਲੈਂਦੇ ਸੀ, ਰਿੰਕਲ ਰਹਿੰਦੇ ਸੀ, ਇਹ ਬਿਲਕੁਲ ਰਿੰਕਲ ਫ੍ਰੀ ਆ।
ਠੀਕ ਹੈ ਜੀ, ਹੂੰ
ਇਹ ਲਾਈਕਰਾ ਸਟਿਚ ਦੇ ਵਿੱਚ ਆ। ਜਿਵੇਂ ਕਈ ਵੀਰ ਮੇਰੇ, ਕਾਫੀ ਛੋਟੇ ਵੀਰ ਜਾਂ ਵੱਡੇ ਵੀਰ ਫਿਟਿੰਗ ਵਾਲੇ ਕੱਪੜੇ ਸਵਾਉਂਦੇ ਆ, ਉਸ ਹਿਸਾਬ ਨਾਲ ਲਾਈਕਰਾ ਫੀਲ 'ਚ ਆ।
ਠੀਕ ਹੈ ਜੀ,
ਇਹਨੂੰ ਬਿਲਕੁਲ ਵੀ ਕੁਛ ਨਹੀਂ ਹੋਊਗਾ, ਨਾ ਕਲਰ ਫੇਡ ਹੋਊਗਾ, ਉਸ ਹਿਸਾਬ ਨਾਲ ਕੁਆਲਿਟੀ ਵੀ ਵਾਈਜ਼ ਬਹੁਤ ਵਧੀਆ।
ਠੀਕ ਹੈ ਬਾਈ। ਜੇ ਆਪਾਂ ਕਲਰ ਦੀ ਗੱਲ ਕਰੀਏ ਬਈ, ਕਲਰ ਕਿੰਨੇ ਕੁ ਦੇ ਦੋਗੇ ਤੁਸੀਂ?
ਕਲਰ ਤਾਂ ਸਾਰੇ ਅਵੇਲੇਬਲ ਹੈ, ਕੋਈ ਵੀ ਕਲਰ।
ਕੋਈ ਕਲਰ ਲੈ ਲਓ।
ਕਿਵੇਂ ਜਿਵੇਂ ਅੱਜ ਕੱਲ੍ਹ ਟ੍ਰੈਂਡਿੰਗ 'ਚ ਚੱਲ ਰਿਹਾ, ਕੋਈ ਫੋਟੋ ਲੈ ਆਉਂਦਾ ਵੀਰ, ਕੋਈ ਵੀਡੀਓ ਲੈ ਆਉਂਦਾ, ਉਸ ਹਿਸਾਬ ਨਾਲ ਆਪਣੇ ਤੋਂ ਸਾਰੇ ਕਲਰ ਕੰਬੀਨੇਸ਼ਨ ਦੀ ਵੈਰਾਈਟੀ ਫੁੱਲ ਪੂਰੀ ਆ।
ਬਹੁਤ ਔਸਮ ਐਕਸਪੀਰੀਅੰਸ ਹੈਗਾ ਇੱਥੇ।
ਠੀਕ ਹੈ ਜੀ,
ਇੱਥੇ ਤੁਹਾਨੂੰ ਉਹ ਚੀਜ਼ ਮਿਲੇਗੀ ਜਿਹੜੀ ਤੁਹਾਨੂੰ ਕਿਤੇ ਵੀ ਨਹੀਂ ਮਿਲ ਸਕਦੀ।
ਜੀ,
ਮੀਨਸ ਹਰ ਤਰ੍ਹਾਂ ਦੀ ਵੈਰਾਈਟੀ ਇਹਨਾਂ ਕੋਲ ਹੈ, ਔਸਮ ਸਟੱਫ ਹੈ ਔਰ ਉਸ ਤੋਂ ਇਲਾਵਾ ਸਟਾਫ ਵੀ ਬਹੁਤ ਅੱਛਾ ਹੈ।
ਠੀਕ ਹੈ ਜੀ,
ਇਹਨਾਂ ਨੇ ਤੁਹਾਡੀ ਰਿਕੁਆਇਰਮੈਂਟ ਦੇ ਅਕੋਰਡਿੰਗ ਹੀ ਤੁਹਾਨੂੰ ਚੀਜ਼ ਕੱਢ ਕੇ ਦੇਣੀ ਹੈ।
ਜੀ। ਵੀ ਕਿੰਨੇ ਹੀ ਜ਼ਿਆਦਾ।